ਪੜ੍ਹਦੇ ਜੋ ਕੁਛ।
ਭਰਾ ਹੈ ਇੱਕ।
ਪੜ੍ਹਦੇ ਜੋ ਕੁਛ।
ਭਰਾ ਹੈ ਇੱਕ। ਉਹ ਦੇ ਰਿਹਾ ਭਰਾ ਦੇ।
jalandhar ਦੇ ਲੱਦੇਵਾਲੀ ਇਲਾਕੇ ਦੇ ਵਿੱਚ ਉਸ ਵੇਲੇ ਦਹਿਸ਼ਤ ਫੈਲ ਗਈ, ਜਦੋਂ ਤਿੰਨ ਨਕਾਬਪੋਸ਼ ਲੁਟੇਰਿਆਂ ਨੇ ਇੱਕ ਮੈਡੀਕਲ ਸਟੋਰ ਤੇ ਫਿਲਮੀ ਅੰਦਾਜ਼ ਦੇ ਵਿੱਚ ਹਮਲਾ ਕਰ ਦਿੱਤਾ। ਇਹ ਘਟਨਾ ਕ੍ਰਿਸ਼ਨਾ ਮੈਡੀਕਲ ਸਟੋਰ ਵਿਖੇ ਵਾਪਰੀ ਹੈ, ਜਿੱਥੇ ਘਟਨਾ ਸਮੇਂ ਦੁਕਾਨ ਮਾਲਕ ਇਕੱਲਾ ਦੁਕਾਨ ਦੇ ਵਿੱਚ ਮੌਜੂਦ ਸੀ। ਭੀੜ ਭੜੱਕੇ ਵਾਲੀ ਸੜਕ ਅਤੇ ਭਾਰੀ ਆਵਾਜਾਈ ਦੇ ਬਾਵਜੂਦ ਲੁਟੇਰੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਅਤੇ ਮੌਕੇ ਤੋਂ ਭੱਜਣ ਦੇ ਵਿੱਚ ਕਾਮਯਾਬ ਹੋ ਗਏ। ਇਹ ਸਾਰੀ ਘਟਨਾ ਦੁਕਾਨ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਗਈ ਹੈ। ਕ੍ਰਿਸ਼ਨਾ ਮੈਡੀਕਲ ਸਟੋਰ ਦੇ ਮਾਲਕ ਬਲਵਿੰਦਰ ਨੇ ਦੱਸਿਆ ਕਿ ਸ਼ਾਮ ਵੇਲੇ ਤਿੰਨ ਹਥਿਆਰਬੰਦ ਲੁਟੇਰੇ ਦੁਕਾਨ ਦੇ ਵਿੱਚ ਦਾਖਲ ਹੋਏ। ਉਹਨਾਂ ਨੇ ਇੱਕ ਵੱਡੀ ਕੁਹਾੜੀ ਦੇ ਨਾਲ ਉਸ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਪਿਛਲੇ ਦਰਵਾਜ਼ੇ ਰਾਹੀਂ ਭੱਜਣ ਦੇ ਵਿੱਚ ਕਾਮਯਾਬ ਹੋ ਗਿਆ। ਲੁਟੇਰੇ ਉਸ ਦਾ ਮੋਬਾਈਲ ਫੋਨ ਅਤੇ ਲਗਭਗ ਪੰਜ ਹਜ਼ਾਰ ਰੁਪਏ ਨਕਦੀ ਲੈ ਕੇ ਫਰਾਰ ਹੋ ਗਏ ਨੇ। ਦੁਕਾਨਦਾਰ ਦੀਆਂ ਚੀਕਾਂ ਸੁਣ ਕੇ ਨੇੜੇ-ਤੇੜੇ ਦੇ ਲੋਕ ਇਕੱਠਾ ਹੋ ਗਏ ਅਤੇ ਭੱਜਦੇ ਹੋਏ ਇੱਕ ਲੁਟੇਰੇ ਨੂੰ ਫੜ ਲਿੱਤਾ ਗਿਆ, ਜਿਸ ਤੋਂ ਬਾਅਦ ਉਸ ਨੂੰ ਪੁਲਿਸ ਦੇ ਹਵਾਲੇ ਕੀਤਾ ਗਿਆ। ਪੁਲਿਸ ਨੇ ਉਸ ਦਾ ਮੋਬਾਈਲ ਫੋਨ ਵੀ ਬਰਾਮਦ ਕਰ ਲਿਆ ਅਤੇ ਅਗਲੇਰੀ ਜਾਂਚ ਸ਼ੁਰੂ ਕਰ ਦਿੱਤੀ ਹੈ।
क्या नाम है आपका?
ਮੇਰਾ ਬਲਵਿੰਦਰ ਨਾਮ ਹੈ ਜੀ।
अ, बलविंदर जी, अ, आपकी दुकान पे लूटपाट की घटना हुई है, कितने बजे हुई है और कितने लोगों ने की?
ਸਰ, ਇਹ ਸਾਢੇ ਛੇ ਵਜੇ ਹੋਈ ਹੈ ਜੀ। ਤਾਂ ਤਿੰਨ ਬੰਦੇ ਸੀਗੇ ਜਿਨ੍ਹਾਂ ਨੇ ਮੂੰਹ ਬੰਨਿਆ ਹੋਇਆ ਸੀਗਾ, ਸਿਰ ਤੇ ਪਟਕਾ ਬੰਨਿਆ ਹੋਇਆ ਸੀਗਾ। ਦੋ ਮੇਰੇ ਦੁਕਾਨ ਦੇ ਅੰਦਰ ਆਏ, ਦੋਵਾਂ ਨੇ ਵੀ ਇੱਕ ਨੇ ਕੁਹਾੜੀ ਮਾਰਨ ਦੀ ਕੋਸ਼ਿਸ਼ ਕੀਤੀ। ਮੈਂ ਇੱਥੇ ਬੈਠਿਆ ਹੋਇਆ ਸੀਗਾ ਉਦੋਂ, ਫਿਰ ਮੈਂ ਉੱਠ ਕੇ ਉੱਧਰ ਗਿਆ ਜੀ, ਤਾਂ ਉਹਨਾਂ ਨੇ ਵੀ ਮੇਰੇ ਮਾਰਨ ਦੀ ਕੋਸ਼ਿਸ਼ ਕੀਤੀ। ਮੈਂ ਕਿਸੇ ਤਰ੍ਹਾਂ ਜਾਨ ਬਚਾ ਕੇ ਬਾਹਰ ਨੂੰ ਨਿਕਲਿਆ। ਮੇਰੇ ਦੁਕਾਨ ਦੇ ਬੈਕ ਸਾਈਡ ਤੇ ਗੇਟ ਹੈਗਾ, ਜਿੱਧਰੋਂ ਮੈਂ ਦੌੜ ਕੇ ਬਾਹਰ ਆਇਆ। ਬਾਹਰ ਆ ਕੇ ਫਿਰ ਮੈਂ ਰੌਲਾ ਪਾਇਆ ਜੀ। ਜਦੋਂ ਰੌਲਾ ਪਾਇਆ, ਇੱਕ ਤਾਂ ਦੌੜ ਗਿਆ, ਮੋਟਰਸਾਈਕਲ ਤੇ ਬਹਿ ਗਿਆ, ਦੂਸਰਾ ਮਗਰ ਮਗਰ, ਉਹਦੇ ਮਗਰ ਮਗਰ ਅਸੀਂ ਦੌੜੇ ਹਾਂ। ਉਦੋਂ ਤਾਈਂ ਉਹ ਦੋ ਤਾਂ ਦੌੜ ਗਏ ਜੀ। ਉਹਨਾਂ ਨੂੰ ਅੱਗੇ ਪਬਲਿਕ ਨੂੰ ਰੌਲਾ ਪਾਇਆ ਮੈਂ, ਪਬਲਿਕ ਨੇ ਸਾਰਿਆਂ ਨੇ ਉਹਨਾਂ ਨੂੰ ਫੜਿਆ, ਫਿਰ ਫੜ ਕੇ ਉਹਨਾਂ ਨੂੰ ਫਿਰ ਬਾਅਦ ਚੋਂ ਪੁਲਿਸ ਦੇ ਹਵਾਲੇ ਕਰਤਾ ਜੀ।
कितने लोग पकड़े गए?
ਇੱਕ ਹੀ ਪਕੜਾ ਗਿਆ ਸਰ।
तो जब घटना को अंजाम दिया तो दुकान में आप अकेले थे और कितना आपका नुकसान हुआ, क्या कुछ लेके?
ਮੈਂ ਸਰ ਦੁਕਾਨ 'ਚ ਉਦੋਂ ਇਕੱਲਾ ਹੀ ਸੀਗਾ, ਤਾਂ ਮੇਰੇ ਤੋਂ ਕੈਸ਼, ਮੋਬਾਈਲ ਵਗੈਰਾ ਲੈ ਗਏ ਸੀ, ਪਰ ਮੈਨੂੰ ਮੋਬਾਈਲ ਮੇਰਾ ਮਿਲ ਗਿਆ ਹੈ, ਕੈਸ਼ ਨਹੀਂ ਮਿਲਿਆ ਜੀ। ਕੈਸ਼ ਲੈ ਕੇ ਚਲੇ ਗਏ ਜਿਹੜੇ ਨਾਲ ਦੇ ਸੀ ਉਹ।
तो पुलिस द्वारा मुआयना भी किया गया है, मामला दर्ज कर लिया गया है?
ਹਾਂਜੀ ਹਾਂਜੀ ਸਰ, ਪੁਲਿਸ ਨੇ ਆਪਣੀ ਕਾਰਵਾਈ ਕੀਤੀ ਹੈ ਸਰ।
ਤਾਂ ਪੁਲਿਸ ਨੇ ਕਿਹਾ ਵੀ ਜੋ ਬਣਦੀ ਕਾਰਵਾਈ ਕੀਤੀ ਜਾਏਗੀ।
क्या आश्वासन दिया पुलिस ने?
ਉਹਨਾਂ ਨੇ ਐਫ ਆਈ ਆਰ ਦਰਜ ਕਰ ਲਈ ਹੈ ਸਰ, ਮੈਨੂੰ ਉਹਨਾਂ ਤੇ ਭਰੋਸਾ ਹੈ ਸਰ।
तो जो बाकी दो भाग गए, उनको पकड़ने के लिए क्या कुछ करा?
ਸਰ, ਅਬ ਪੁਲਿਸ ਪਕੜੇਗੀ ਉਨਕੋ। ਉਹਨੇ ਦੱਸਿਆ ਵੀ ਇੱਕ ਦਾ ਇੱਕ ਦਾ ਤਾਂ ਉਹਨੇ ਦੱਸਿਆ, ਇੱਕ ਦਾ ਕਹਿੰਦਾ ਉਹਨੂੰ ਨਹੀਂ ਪਤਾ, ਇੱਕ ਉਹਦੇ ਨਾਲ ਜਿਹੜਾ ਬੰਦਾ ਸੀ ਉਹਨੂੰ ਪਤਾ। ਉਹ ਉਹਦੇ ਬਾਰੇ ਦੱਸਣਗੇ, ਜਦੋਂ ਫੜੇਗਾ ਤਾਂ ਉਹ ਫੜਿਆ ਜਾਏਗਾ ਤਾਂ ਫਿਰ ਉਹ ਪਤਾ ਲੱਗੇਗਾ ਜੀ।
लग रहा है कि शहर में हालात खराब हो रहे हैं लूटपाट की घटनाओं को लेकर।
ਸਰ, ਹੁਣ ਤਾਂ ਪਤਾ ਹੀ ਨਹੀਂ ਲੱਗਦਾ, ਦਿਨ ਦਿਹਾੜੇ ਹੀ ਹੋ ਰਿਹਾ। ਜਾਂ ਤਾਂ ਬੰਦਾ ਕਵੇ ਰਾਤ ਦਾ ਟਾਈਮ ਆ, ਫਿਰ ਤਾਂ ਗੱਲ ਵੀ ਆ। ਸਾਢੇ ਛੇ ਵਜੇ ਕੀ ਟਾਈਮ ਹੁੰਦਾ ਤੁਹਾਨੂੰ ਪਤਾ, ਉਦੋਂ ਪਬਲਿਕ ਚੱਲਦੀ ਵੀ ਹੁੰਦੀ, ਫਿਰ ਵੀ ਡਰ ਹੀ ਨਹੀਂ ਰਹਿ ਗਿਆ ਇਹਨਾਂ ਨੂੰ, ਬਿਲਕੁਲ ਡਰ ਨਹੀਂ ਹੈਗਾ, ਪਬਲਿਕ ਸੇਫ ਹੀ ਨਹੀਂ ਹੈ ਸਰ।
प्रशासन प्रशासन और सरकार से कुछ कहना चाहोगे?
ਪ੍ਰਸ਼ਾਸਨ ਸਰਕਾਰ ਨੂੰ ਮੈਂ ਇਹੀ ਕਹਾਂਗਾ ਕਿ ਵੀ ਕਿ ਇੱਥੇ ਥੋੜ੍ਹਾ ਜਿਹਾ ਲਗਾਮ ਲਾਇਆ ਜਾਵੇ, ਵੀ ਸੁਰੱਖਿਆ ਥੋੜ੍ਹੀ ਵਧਾਈ ਜਾਵੇ। ਮੈਂ ਚਾਹੁੰਦਾ ਕਿ ਇਸ ਰੋਡ ਤੇ ਇੱਕ ਪੀ ਸੀ ਆਰ ਦੀ ਵੈਨ ਤੈਨਾਤ ਕੀਤੀ ਜਾਵੇ ਜੀ, ਤਾਂ ਕਿ ਸਾਰਿਆਂ ਨੂੰ ਥੋੜ੍ਹਾ ਸੁੱਖ ਦਾ ਸਾਹ ਮਿਲੇ।
अ, सर, मेडिकल दुकान में देर शाम लूट की घटना को अंजाम दिया गया। कितने आरोपी थे और कितने आरोपी पकड़े गए हैं और क्या कुछ मिला है उनसे?
ਮੈਡੀਕਲ ਸਟੋਰ ਤੇ ਤਿੰਨ ਜਣੇ ਜਵਾਨ ਆਏ ਸੀਗੇ, ਦੋ ਅੰਦਰ ਵੜੇ ਆ ਤੇ ਇੱਕ ਬਾਹਰ ਸੀਗਾ। ਜਿਹੜਾ ਅੰਦਰ ਵੜਿਆ, ਉਹਨਾਂ ਨੇ ਮੈਡੀਕਲ ਸਟੋਰ ਮਾਲਕ ਤੇ ਗੜਾਸਾ ਮਾਰਨ ਦੀ ਕੋਸ਼ਿਸ਼ ਕੀਤੀ, ਜੋ ਮੈਡੀਕਲ ਸਟੋਰ ਵਾਲੇ ਨੇ ਭੱਜ ਕੇ ਆਪਣੀ ਜਾਨ ਬਚਾਈ ਤੇ ਬਾਹਰ ਨਿਕਲ ਕੇ ਰੌਲਾ ਪਾਇਆ, ਜਿੱਥੇ ਪਬਲਿਕ ਇਕੱਠੀ ਹੋ ਗਈ। ਪਬਲਿਕ ਦੇ ਇਕੱਠੇ ਹੋਣ ਨਾਲ ਇਹਨਾਂ ਨੇ ਉੱਥੋਂ ਭੱਜ ਗਏ। ਪਬਲਿਕ ਦੀ ਮਦਦ ਦੇ ਨਾਲ ਹੀ ਇੱਕ ਬੰਦਾ ਫੜ ਹੋ ਗਿਆ। ਉਹਨੂੰ ਫੜ ਕੇ ਸਾਡੇ ਹਵਾਲੇ ਕੀਤਾ। ਇਹਨਾਂ ਦੇ ਸਟੇਟਮੈਂਟ ਲੈ ਕੇ ਮੁਕੱਦਮਾ ਦਰਜ ਕਰਕੇ ਕਾਰਵਾਈ ਕਰ ਰਹੇ ਹਾਂ।
तो कितने लोग थे जो घटना को अंजाम देने आए और क्या हथियार थे उनके पास?
ਉਹਨਾਂ ਦੇ ਕੋਲ ਗੜਾਸੇ ਤੇ ਕੁਹਾੜੀਆਂ ਸੀ।
बताया जा रहा है कि बंदूक की नोक पे भी ये, किया गया इनको।
ਮੈਂ ਬੰਦੂਕ ਦੀ ਕੋਈ ਗੱਲਬਾਤ ਨਹੀਂ, ਗੜਾਸੇ ਤੇ ਕੁਹਾੜੀਆਂ ਸੀ ਉਹਨਾਂ ਦੇ।
तो ये पता चल पाया कि जो पकड़ा गया है, ये कहाँ से आए थे, कहाँ के रहने वाले हैं?
ਜਿਹੜਾ ਪਕੜਿਆ ਗਿਆ, ਉਹ ਸ਼ੇਖੂਪੁਰ ਥਾਣਾ ਬਿਲਗੇ ਦਾ, ਜਲੰਧਰ ਦਾ ਰਹਿਣ ਵਾਲਾ, ਤੇ ਦੂਜੇ ਦੋ ਉਹਨਾਂ ਦੇ ਸਾਥੀ, ਇੱਕ ਸੰਤੋਖਪੁਰੇ ਦਾ ਤੇ ਦੂਜੇ ਦਾ ਉਹਨੂੰ ਪਤਾ ਨਹੀਂ, ਉਹ ਕਹਿੰਦਾ ਉਹਨੂੰ ਉਹਦੇ ਬਾਰੇ ਦੂਸਰੇ ਨੂੰ ਪਤਾ ਹੈ।
तो अभी पुलिस क्या कार्रवाई कर रही है, क्या मामला दर्ज किया गया है?
ਮੁਕੱਦਮਾ ਖੋਹ ਦਾ ਦਰਜ ਕਰਕੇ ਕਾਰਵਾਈ।